ਸੰਗਰੂਰ ਵਿਖੇ ਵਾਇਰਲ ਹੋਈ ਇੱਕ ਵੀਡੀਓ ਤੋਂ ਬਾਅਦ, ਜਿਸ ਵਿੱਚ ਇਹ ਦਿਖਾਇਆ ਗਿਆ ਸੀ ਕਿ ਕੁਝ ਵਿਅਕਤੀਆਂ ਨੇ ਗੰਜੇਪਨ ਦੇ ਇਲਾਜ ਦੇ ਲਈ ਤੇਲ ਲਗਵਾਇਆ ਤੇ ਉਸ ਤੋਂ ਬਾਅਦ ਉਹਨਾਂ ਦੀਆਂ ਅੱਖਾਂ ਦੇ ਵਿੱਚ ਜਲਣ ਮਹਿਸੂਸ ਹੋਈ। ਜਿਸ ਵਿਅਕਤੀ ਨੇ ਇਹ ਦਵਾਈ ਲਗਾਈ, ਉਹ ਖੰਨੇ ਦਾ ਇੱਕ ਸਲੂਨ ਮਾਲਕ ਹੈ। ਅੱਜ ਖੰਨਾ ਵਿਖੇ ਉਸ ਦੇ ਸਲੂਨ ਦੇ ਬਾਹਰ ਭਾਰੀ ਭੀੜ ਦੇਖੀ ਗਈ ਔਰ ਜਦੋਂ ਪੱਤਰਕਾਰਾਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਲੋਕਾਂ ਨੇ ਕਿਹਾ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਦਵਾਈ ਲਾ ਰਹੇ ਹਨ ਤੇ ਉਹਨਾਂ ਨੂੰ ਇਸ ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ ਮਿਲਿਆ। ਹਾਲਾਂਕਿ ਪ੍ਰਸ਼ਾਸਨ ਵੱਲੋਂ ਇਸ ਸਲੂਨ ਨੂੰ ਸੀਲ ਕਰ ਦਿੱਤਾ ਗਿਆ ਹੈ ਔਰ ਨਾਲ ਹੀ ਲੋਕ ਜੋ ਹਨ, ਜੋ ਬਾਰ-ਬਾਰ ਇੱਥੇ ਦਵਾਈ ਲੈਣ ਆਉਂਦੇ ਹਨ, ਦਵਾਈ ਲਵਾਉਣ ਆਉਂਦੇ ਹਨ, ਉਹਨਾਂ ਦਾ ਇਸ ਸਲੂਨ ਅਤੇ ਸਲੂਨ ਦੇ ਮਾਲਕਾਂ ਦੇ ਉੱਪਰ ਪੂਰਾ ਭਰੋਸਾ ਹੈ। ਉਹਨਾਂ ਦੇ ਕਹਿਣ ਦੇ ਅਨੁਸਾਰ ਕਿ ਹੁਣ ਤੱਕ ਉਹਨਾਂ ਦੇ ਦਵਾਈ ਲਾਉਣ ਤੋਂ ਬਾਅਦ ਬਾਲ ਵੀ ਆਏ ਹਨ ਤੇ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਈ। ਪੂਰਾ ਮਾਮਲਾ ਕੀ ਹੈ, ਇਹ ਤਾਂ ਵਕਤ ਦੇ ਨਾਲ ਹੀ ਪਤਾ ਚੱਲੇਗਾ। ਖੰਨਾ ਤੋਂ ਰਾਜਕੁਮਾਰ ਮੈਨਰੋ ਦੀ ਵਿਸ਼ੇਸ਼ ਰਿਪੋਰਟ।
ਕਿਆ ਨਾਮ ਤੁਹਾਡਾ?
ਮੇਰਾ ਨਾਮ ਅਜੇ ਸੋਨੀ ਹੈ ਜੀ।
ਅਜੇ ਜੀ, ਕਿੱਥੋਂ ਆਏ ਹੋ?
ਮੈਂ ਸਰ ਹਿਮਾਚਲ ਤੋਂ ਆਇਆ ਜੀ, ਬਿਲਾਸਪੁਰ ਤੋਂ।
ਅਹ ਬਾਲ ਤੇ ਦਵਾਈ ਲਵਾਉਣ ਆਏ ਸੀਗੇ?
ਹਾਂਜੀ, ਦਵਾਈ ਲਗਾਣੇ ਆਏ ਥੇ ਜੀ। ਮੈਂ ਸੈਕਿੰਡ ਟਾਈਮ ਆਇਆ, ਫਸਟ ਟਾਈਮ ਲਗਵਾ ਕੇ ਚਲਾ ਗਿਆ ਜੀ।
ਅੱਛਾ, ਕੁਝ ਪਹਿਲੇ ਦਿਨ ਜਦੋਂ ਤੁਹਾਨੂੰ ਕੋਈ ਐਸਾ, ਤੁਹਾਨੂੰ ਤੁਹਾਡੇ ਅੱਖਾਂ 'ਚ ਕੋਈ ਫਰਕ ਪਿਆ ਕੁਝ, ਕੋਈ ਐਸਾ?
ਨਹੀਂ, ਐਸਾ ਕੁਝ ਨਹੀਂ ਹੈਗਾ। ਉਹ ਹਾਲਾਂਕਿ ਉਹਨਾਂ ਨੇ ਸਾਨੂੰ ਕਿਹਾ ਥਾ ਕਿ ਦਵਾਈ ਲਾਉਣ ਤੋਂ ਬਾਅਦ ਉਹਨਾਂ ਨੇ ਕਿਹਾ ਥਾ ਅਗਰ ਬਾਈ ਦੀ ਵੀ ਅਗਰ ਕਹੀਂ ਵੀ ਹੱਥ ਧੋਂਦੀ ਵਾਰ ਅਗਰ ਕਹੀਂ ਚਲੀ ਜਾਈ ਅੱਖਾਂ 'ਚ, ਤਾਂ ਉਹਦੇ ਵਾਸਤੇ ਤੁਸੀਂ ਦਵਾਈ ਲੈ ਸਕਦੇ ਹੋ। ਉਹਨਾਂ ਨੇ ਦਵਾਈ ਵੀ ਦੱਸਿਆ ਥਾ ਵੀ ਉਹਨਾਂ ਨੇ ਖੁਦ ਦੱਸਿਆ ਵੀ ਸਾਡੀ ਅੱਖਾਂ ਨੂੰ ਵੀ ਵੀ ਦਿੱਕਤ ਆਉਂਦੀ ਹੈ ਜਦ ਅਸੀਂ ਦਵਾਈ ਲਗਾਉਂਦੇ ਹੁੰਦੇ ਆ, ਪਰ ਉਹਦੇ ਵਾਸਤੇ ਕੋਈ ਇਹਦਾ ਸਾਈਡ ਇਫੈਕਟ ਕੁਝ ਨਹੀਂ ਹੈਗਾ। ਤੁਸੀਂ ਦਵਾਈ ਲੈ ਕੇ ਆਪਣਾ ਟ੍ਰੀਟਮੈਂਟ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ।
ਫਰਕ ਪਿਆ ਪਹਿਲੇ ਦਿਨ ਜਦੋਂ ਤੁਸੀਂ ਕੋਈ ਦਵਾਈ ਲੈ ਕੇ?
ਬਿਲਕੁਲ ਫਰਕ ਪਿਆ ਜੀ।
ਪਿਆ, ਫਰਕ ਪਿਆ?
ਹਾਂਜੀ, ਹਾਂਜੀ।
ਅੱਛਾ, ਕੋਈ ਤੁਹਾਨੂੰ ਕੋਈ ਐਸੀ ਤਕਲੀਫ ਨਹੀਂ ਹੋਈ?
ਨਹੀਂ, ਕੋਈ ਤਕਲੀਫ ਨਹੀਂ ਹੋਈ।
ਹਾਂ, ਸੋ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਲੋਕ ਉਰੇ ਦੂਰ ਦੂਰ ਤੋਂ ਆ ਰਹੇ ਨੇ, ਕੋਈ ਹਿਮਾਚਲ ਤੋਂ ਆ ਰਿਹਾ, ਕੋਈ ਕਿੱਥੋਂ ਆ ਰਿਹਾ ਹੈ। ਔਰ ਪਹਿਲਾਂ ਜਿਹੜੀ ਹੈ ਅਸੀਂ ਇਹਨਾਂ ਦੀ ਇੰਟਰਵਿਊ ਵੀ ਕੀਤੀ ਸੀਗੀ, ਲੋਕੀ ਕੋਈ ਪਹਿਲੀ ਵਾਰ ਆਏ ਸੀਗੇ। ਸਰ, ਕਿਆ ਨਾਮ ਹੈ ਤੁਹਾਡਾ?
ਰਕੇਸ਼ ਕੁਮਾਰ ਜੀ।
ਰਕੇਸ਼ ਜੀ, ਕਿੱਥੋਂ ਆਏ ਹੋ?
ਚੰਡੀਗੜ੍ਹ।
ਚੰਡੀਗੜ੍ਹੋਂ। ਪਹਿਲਾਂ ਪਹਿਲੀ ਵਾਰ ਆਏ ਹੋ ਕਿ ਪਹਿਲਾਂ ਹੀ ਆਏ ਹੋ?
ਦੂਸਰੀ ਵਾਰ ਆਏ ਜੀ, ਆ ਫਰਕ ਪਿਆ ਜੀ।
ਸੋ ਤੁਸੀਂ ਦੇਖ ਰਹੇ ਹੋ ਜੀ, ਦੱਸ ਰਹੇ ਨੇ ਕਿ ਬਾਲਾਂ ਜਿਹੜੇ ਨੇ ਬਿਲਕੁਲ ਛੋਟੇ ਛੋਟੇ ਪੂੰਗਰੇ ਟਾਈਪ ਜਿਹੜੇ ਬਾਲ ਨੇ ਨਿਕਲਣੇ ਸ਼ੁਰੂ ਹੋਏ ਨੇ। ਕੋਈ ਸਾਈਡ ਇਫੈਕਟ ਵੀ ਲੱਗਿਆ?
ਨਹੀਂ।
ਕੋਈ ਸਾਈਡ ਇਫੈਕਟ ਨਹੀਂ? ਕੋਈ ਅੱਖਾਂ 'ਚ ਜਲਨ, ਜਿਵੇਂ ਅੱਜ ਕੱਲ੍ਹ ਬੜੀ ਨਿਊਜ਼ ਚੱਲ ਰਹੀ ਹੈ ਕਿ ਕੋਈ?
ਕੁਛ ਨਹੀਂ ਹੈ ਜੀ।
ਅਸੀਂ ਨਾਲ ਹੀ ਆਏ ਸੀ ਜੀ, ਇਕੱਠੇ ਹੀ ਆਏ
ਤਿੰਨ ਬੰਦੇ ਆਏ ਜੀ ਇਕੱਠੇ।
ਅੱਛਾ, ਇਕੱਠੇ ਆਏ ਸੀਗੇ, ਮਤਲਬ ਬਿਲਕੁਲ ਓਕੇ ਰਿਜ਼ਲਟ ਜਿਹੜਾ ਹੈ?
ਕੋਈ ਪਰੇਸ਼ਾਨੀ ਨਹੀਂ ਹੈ ਜੀ।
ਭਾਜੀ, ਸਭ ਤੋਂ ਬੜੀ ਬਾਤ ਇਹ ਹੈ, ਜੇ ਅਗਰ ਇਦਾਂ ਇਨਫੈਕਸ਼ਨ ਹੁੰਦਾ ਤੇ ਇੰਨੇ ਬੰਦੇ ਇੱਥੇ ਮੇਰੇ ਕੋਲ ਜ਼ਿਆਦਾ ਦੇ ਪੰਜ ਸੱਤ ਸੌ ਡੇਲੀ ਬੰਦਾ ਹੁੰਦਾ।
ਉਹਨਾਂ ਦੀ ਫੇਵਰ 'ਚ ਹਰ ਬੰਦਾ ਖੜਾ ਹੈ ਜੀ, ਉਹਨਾਂ ਦੀ ਫੇਵਰ 'ਚ ਹਰ ਬੰਦਾ ਖੜਾ ਹੈ।
ਮਤਲਬ ਕੋਈ ਕੋਈ ਸਾਈਡ ਇਫੈਕਟ ਨਹੀਂ ਹੈ। ਤੇ ਜਿਹੜਾ ਅੱਜ ਕੱਲ੍ਹ ਜਿਹੜੀ ਨਿਊਜ਼ ਚੱਲ ਰਹੀ ਹੈ, ਜਿਵੇਂ ਕੈਂਪ ਲਾਣ ਗਏ ਸੀ ਉੱਥੇ ਕੁਝ ਕਹਿੰਦੇ ਲੋਕਾਂ ਦੀਆਂ ਅੱਖਾਂ
ਨਹੀਂ ਜੀ, ਇਹ ਤਾਂ ਉਹਨਾਂ ਨੇ ਆਪਣੇ ਆਪ ਹੀ ਕੁਛ ਅਗਰ ਜੇ ਆਪਣੇ ਆਪ ਹੀ ਧੋਏ ਹੋਣੇ ਸੀ ਜਾਂ ਕੋਈ ਆਪਣੇ ਹੱਥਾਂ ਨਾਲ ਲਗਾ ਲਈ ਹੋਏਗੀ, ਉਹ ਤਾਂ ਉਹਨਾਂ ਨੇ ਪਹਿਲੇ ਦੱਸਿਆ ਥਾ।
ਉਰੇ ਉਰੇ ਕੌਣ ਧੋਂਦਾ ਵਾਲ?
ਉਹ ਸੈਲੂਨ 'ਚ ਬਿਲਕੁਲ ਜਦੋਂ 'ਚ ਅਸੀਂ ਪੇ ਕਰਕੇ ਜੋ ਸਰਵਿਸ ਦੇ ਜਾਂਦੀ ਹੈ ਜੀ, ਉਹਨਾਂ ਨੇ ਸਾਨੂੰ ਫ੍ਰੀ ਦਿੱਤੀ ਹੈ।
ਆਪ ਹੀ ਧੋਂਦੇ ਨੇ। ਬਿਲਕੁਲ ਫ੍ਰੀ ਸਰਵਿਸ?
ਫ੍ਰੀ ਸਰਵਿਸ, ਕੋਈ ਪੈਸਾ ਨਹੀਂ ਲਿਆ ਜੀ।
ਤੇਲ ਲੈਣਾ ਤੁਸੀਂ ਆਪਣੀ ਮਰਜ਼ੀ ਤੇ ਲੈ ਸਕਦੇ, ਨਹੀਂ ਲੈਣਾ ਨਹੀਂ ਲਓ।
ਔਰ ਜਿਵੇਂ ਤੁਹਾਡੇ ਬਾਲ ਦਿਖ ਰਹੇ ਆ, ਛੋਟੇ ਆ ਰਹੇ, ਇਹ ਪਹਿਲਾਂ ਬਿਲਕੁਲ ਹੈ ਹੀ ਨਹੀਂ ਸੀਗੇ?
ਨਹੀਂ ਜੀ, ਫੋਟੋ ਹੈ ਸਾਡੇ।
ਬਿਲਕੁਲ ਸਾਫ਼ ਸੀਗੇ। ਹਾਂ, ਕਿੱਥੋਂ ਆਏ ਹੋ?
ਅਸੀਂ ਫੱਤਾ ਮਾਲਕਾ ਤੋਂ ਆਏ ਹਾਂ ਜੀ।
ਮਾਨਸਾ ਤੋਂ। ਪਹਿਲਾਂ ਵੀ ਆਏ ਕਿ ਪਹਿਲੀ ਵਾਰ ਆਏ ਆ?
ਮੈਂ ਤੀਜੀ ਵਾਰ ਆਇਆ ਜੀ।
ਕਿੰਨਾ ਕੁ ਫਰਕ ਪਿਆ ਹੈ?
ਮੈਨੂੰ ਫੁੱਲ ਫਰਕ ਪੈ ਗਿਆ ਜੀ।
ਬਾਲ ਆਉਣ ਲੱਗ ਗਏ?
ਬਾਲ ਆਉਣ ਲੱਗ ਗਏ।
ਸੋ ਮੈਂ ਇੱਕ ਵਾਰ ਦਿਖਾਣਾ ਚਾਹੁੰਦਾ ਕਿ ਦੇਖੋ ਤੁਸੀਂ ਜਿਹੜੇ ਹੈ ਬਾਲ ਅਮ, ਬਿਲਕੁਲ ਆ ਦੇਖੋ, ਬਿਲਕੁਲ ਵਾਈਟ ਬਾਲ ਤੇ ਬਲੈਕ ਬਾਲ ਨਿਕਲ ਚੁੱਕੇ ਨੇ। ਬਿਲਕੁਲ ਐਨ ਸਪਾਟ ਸੀ ਜਿਹੜਾ ਸਿਰ ਸੀਗਾ। ਅਮ, ਕੋਈ ਸਾਈਡ ਇਫੈਕਟ?
ਨਹੀਂ, ਕੋਈ ਨਹੀਂ ਜੀ। ਪਹਿਲਾਂ ਮਾੜੀ ਮਾੜੀ ਜਲਨ ਹੋਈ ਸੀਗੀ, ਉਦੋਂ ਆਪ ਹੀ ਧੋਂਦੇ ਆ ਇਹ।
ਹੂੰ।
ਤੇ ਹੁਣ ਇਹ ਸੰਗਰੂਰ ਕੈਂਪ ਲੱਗਿਆ ਕਿ ਅਸੀਂ ਤਾਂ ਕੈਂਪ 'ਚ ਗਏ ਨਹੀਂਗੇ। ਤੇ ਉਹ ਜਿਹੜਾ ਸਾਡਾ ਪੰਜਾਬ ਹੈ ਹੁੱਲੜਬਾਜੀ ਵਾਲਾ ਗਾ ਹੈ, ਜੱਕ ਤੇ ਚਾਹੁੰਦੇ ਫਿਰ।
ਸੈੱਟ ਆਉਣ ਬਿਲਕੁਲ ਓਕੇ ਹੈ ਤੁਹਾਨੂੰ, ਕੋਈ ਉਹ ਤਾਂ ਨਹੀਂ ਹੈ?
ਜਮਾ।
ਅੱਛਾ, ਸੈਲੂਨ ਬੰਦ ਕਰ ਦਿੱਤਾ ਗਿਆ ਹੈ ਪ੍ਰਸ਼ਾਸਨ ਵੱਲੋਂ ਜਿਹੜਾ ਹੈ।
ਬਹੁਤ ਮਾੜਾ ਹੋਇਆ ਜੀ, ਸਲੂਨ ਬੰਦ ਹੋ ਗਿਆ। ਅਸੀਂ ਤਾਂ ਬਹੁਤ ਦੂਰੋਂ ਸਫ਼ਰ ਕਰਕੇ ਆਏ ਆ, ਹੁਣ ਮੁੜ ਕੇ ਜਾਵਾਂਗੇ, ਬਹੁਤ ਨਾਰਾਜ਼ ਹੋ ਗਏ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਸੈਲੂਨ ਦੇ ਉੱਪਰ ਜਿਹੜਾ ਹੈ ਲੋਕ ਲਾ ਦਿੱਤਾ ਗਿਆ ਹੈ?
ਉਹ ਤਾਂ ਜਾਣ ਬੁੱਝ ਕੇ ਵੀ ਹੋ ਸਕਦਾ ਵਾ ਜੀ। ਇਹ ਸਾਰਿਆਂ ਨੂੰ ਪਹਿਲਾਂ ਅਵੇਅਰ ਵੀ ਕਰਦੇ ਨੇ।
ਹੂੰ
ਜਦੋਂ ਕੋਈ ਵੀ ਗੱਲਬਾਤ ਕਰਦੇ, ਪਹਿਲਾਂ ਸਭ ਨੂੰ ਦੱਸਦੇ ਆ, ਭਾਈ ਇਹਦੀਆਂ ਅੱਖਾਂ ਦਾ ਆਪ ਵਿਚਾਰ ਰੱਖਿਓ।
ਹੂੰ
ਇਹਦਾ ਕਈ ਵਾਰੀ ਹੁਣ ਬੰਦਾ ਪੰਜਾਬ ਵਿੱਚ ਕੀ ਕੀ ਨਹੀਂ ਹੋ ਰਿਹਾ ਜੀ, ਜਿਹੜਾ ਨਹੀਂ ਕੋਈ ਪੈਸਾ ਧੇਲਾ ਦਿੰਦਾ ਉਹ।
ਮਤਲਬ ਲੱਗਦਾ ਹੋਵੇ ਇਹਦੇ ਪਿੱਛੇ ਕੋਈ ਸਾਜ਼ਿਸ਼ ਵੀ ਹੋ ਸਕਦੀ ਹੈ ਜਿਹਦੀ ਪਿੱਛੇ ਇੰਨਾ?
ਹੋ ਸਕਦੀ, ਬਿਲਕੁਲ ਹੋ ਸਕਦੀ।
ਇਹ ਜਿਹੜੀ ਦਵਾਈ ਬਣਦੀ ਹੈ ਜੀ, ਇਸ ਦੀ ਪਤਾ ਲੈਣਾ ਜੀ ਕਿ ਕਾਹਦੀ ਬਣਦੀ ਹੈ, ਤਾਂ ਹੀ ਉਹਦਾ ਪ- ਪਰਚਾ ਕਰਿਆਗਾ ਤੇ ਫਿਰ ਹੀ ਲਾ ਰਹੇ ਨੇ, ਇਹ ਕੋਲ ਕੋਈ ਪੈਸਾ ਲੈਂਦੇ ਨੇ।
ਹੂੰ
ਬੋਲਦੇ ਆ ਜੀ, ਜੇ ਰਿਜ਼ਲਟ ਨਾ ਹੋਣ ਤਾਂ ਲੋਕੀ ਕਾਹਤੋਂ ਆਉਣ?
ਬਿਲਕੁਲ ਜੀ ਬਿਲਕੁਲ। ਜਿਹੜੇ ਰਿਜ਼ਲਟ ਕਹਿੰਦੇ ਬੋਲ ਰਹੇ ਨੇ, ਕੋਈ ਇੱਕ ਵਾਰ ਜਾਂ ਦੂਜੀ ਵਾਰ ਜਾਂ ਤੀਜੀ ਵਾਰ, ਤਿੰਨ ਵਾਰ ਲੋਕ ਉਰੇ ਪਹੁੰਚ ਚੁੱਕੇ ਨੇ। ਔਰ ਬਾਲਾਂ ਦਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਸੀ ਕਿ ਸਿਰਾਂ ਦੇ ਉੱਪਰ ਬਾਲ ਆਣੇ ਸ਼ੁਰੂ ਹੋ ਗਏ ਨੇ, ਕਿਉਂਕਿ ਪਹਿਲਾਂ ਅਸੀਂ ਵੀਡੀਓ ਦਿਖਾਈ ਸੀ, ਉਸ ਵੀਡੀਓ ਨੂੰ ਦੇਖ ਕੇ ਲੱਖਾਂ ਲੋਕ ਉਰੇ ਪਹੁੰਚ ਰਹੇ ਨੇ। ਅਹ ਹਾਂਜੀ, ਤੁਸੀਂ ਵੀ ਬਾਲ ਕਿੱਥੋਂ ਆਏ ਹੋ?
ਸ਼ਿਮਲੇ ਤੋਂ। ਸ਼ਿਮਲੇ।
ਸ਼ਿਮਲੇ ਤੋਂ। ਪਹਿਲੀ ਵਾਰ ਆਏ ਹੋ, ਪਹਿਲਾਂ ਵੀ ਆਏ ਹੋ ਕਦੇ?
ਪਰ ਚੌਥੀ ਪੰਜਵੀਂ ਵਾਰੀ ਹੈ।
ਚੌਥੀ ਪੰਜਵੀਂ ਵਾਰ ਆਏ ਹੋ। ਬਾਲ ਆਏ?
ਹਾਂ, ਥੋੜਾ ਫਰਕ ਹੈ।
ਦਿਖਾਉਂਗਾ ਇੱਕ ਮਿੰਟ ਥੋੜ੍ਹਾ ਜਿਹਾ।
ਮੇਰੇ ਤੋਂ ਐਲੋਪੇਸ਼ੀਆ ਹੈ ਨਾ ਜੀ।
ਅੱਛਾ।
ਪਿੱਛੇ ਤੋਂ।
ਸੋ ਤੁਸੀਂ ਦੇਖ ਰਹੇ ਹੋ ਕਿ ਬਾਲ ਜਿਹੜੇ ਹੈ ਆਣੇ ਸ਼ੁਰੂ ਹੋ ਗਏ ਨੇ। ਕੋਈ ਸਾਈਡ ਇਫੈਕਟ ਵੀ ਹੋਇਆ, ਤੁਹਾਨੂੰ ਲੱਗਿਆ ਕੁਝ?
ਕੁਛ ਨਹੀਂ।
ਕੋਈ ਅੱਖਾਂ 'ਚ ਜਲਨ, ਜਿਵੇਂ ਅੱਜ ਕੱਲ੍ਹ ਚੱਲ ਰਿਹਾ ਹੈਗਾ, ਅੱਖਾਂ 'ਚ ਜਲਨ?
ਕੁਛ ਨਹੀਂ ਹੋਇਆ।
ਅੱਛਾ, ਹੁਣ ਜਿਹੜਾ ਜਿਵੇਂ ਪ੍ਰਸ਼ਾਸਨ ਨੇ ਉਰੇ ਤਾਲੇ ਲਗਾ ਦਿੱਤੇ, ਕੀ ਮੰਨਦੇ ਹੋ, ਇਹ ਸਹੀ ਹੈ?
ਦੇਖੋ ਜੀ, ਮੈਂ ਤਾਂ ਹਜੇ ਹੁਣੇ ਪਹੁੰਚਿਆ, ਪਤਾ ਨਹੀਂ ਕਿਆ।
ਹਾਂਜੀ।
ਬਹੁਤ ਗਲਤ।
ਇਹ ਤਾਂ ਬਹੁਤ ਗਲਤ ਹੋਇਆ। ਇੰਨੀ ਪਬਲਿਕ ਪਰੇਸ਼ਾਨ ਹੋ ਰਹੀ ਹੈ, ਐਡੀ ਐਡੀ ਦੂਰ ਤੋਂ ਆ ਰਹੀ ਹੈ।
ਦੂਰੋਂ ਦੂਰੋਂ ਆ ਕੇ।
ਮੈਂ ਖੁਦ ਦੋ ਸੌ ਕਿਲੋਮੀਟਰ ਤੋਂ ਅਨੰਦਪੁਰ ਸਾਹਿਬ ਤੋਂ ਆਇਆ ਮੈਂ।
ਅੱਛਾ, ਨਹੀਂ ਰਿਜ਼ਲਟ ਮਿਲ ਰਿਹਾ ਹੈ?
ਕੋਈ ਰਿਜ਼ਲਟ ਹਲੇ ਵਧੀਆ ਰਿਜ਼ਲਟ ਮਿਲ ਰਿਹਾ, ਬਾਕੀ ਸਾਰੇ ਦੱਸ ਰਹੇ।
ਤੁਸੀਂ ਕਿੱਥੋਂ ਆਏ ਹੋ?
ਲੁਧਿਆਣੇ ਤੋਂ।
ਲੁਧਿਆਣਾ ਤੋਂ। ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਏ ਹੋ?
ਚੌਥੀ ਵਾਰੀ ਆਇਆ ਜੀ।
ਚੌਥੀ ਵਾਰ ਆਏ ਹੋ। ਕਿੰਨਾ ਕੁ ਫਰਕ ਪਿਆ?
ਫਰਕ ਪਿਆ ਜੀ, ਵਾਲ ਜਿਹੜੇ ਝੜਦੇ ਸੀ ਉਹ ਰੁਕ ਗਏ ਸੀਗੇ ਤੇ ਮਾੜੀ ਮਾੜੀ ਉਹ ਦੇਖਦੇ ਆ।
ਕੋਈ ਸਾਈਡ ਇਫੈਕਟ ਜਿਵੇਂ ਬ- ਬਹੁਤ ਜ਼ਿਆਦਾ ਆ ਰਿਹਾ ਹੈ ਸਾਈਡ?
ਕੋਈ ਸਾਈਡ, ਉਹ ਕਹਿੰਦੇ ਅੱਖ ਬਚਾ ਕੇ ਰੱਖੋ ਤੁਸੀਂ, ਠੀਕ ਹੈ? ਅੱਖ ਦੇ ਅਸੀਂ ਰੁਮਾਲ ਲਾਉਂਦੇ ਆ, ਠੀਕ ਹੈ, ਉਹ ਬਚਾ ਕੇ ਰੱਖਦੇ ਆ।
ਅੱਛਾ, ਬਾਲ ਧੋਂਦਾ ਕੌਣ ਹੈ?
ਵਾਲ ਤੋਂ ਮੁੰਡੇ ਰੱਖੇ ਹੋਏ ਆ।
ਕਿੰਨੇ ਪੈਸੇ ਲੈਂਦੇ ਨੇ?
ਕੋਈ ਪੈਸੇ ਨਹੀਂ ਲੈ।
ਕੋਈ ਪੈਸੇ ਨਹੀਂ ਲੈਂਦੇ, ਬਿਲਕੁਲ ਫ੍ਰੀ ਜਿਹੜਾ ਹੈ ਕਰਦੇ ਨੇ।
ਤੇਲ ਤੇਲ ਦੇ ਪੈਸੇ ਲੈਂਦੇ।
ਚਲੋ, ਤੇਲ ਤੋਂ ਬਗੈਰ ਜਿਹੜਾ ਹੈ ਬਾਕੀ ਦਵਾਈ ਲੈਂਦੇ ਨੇ।
ਹਾਂ, ਕੋਈ ਪੈਸੇ ਨਹੀਂ ਲੈਂਦੇ।
ਮੈਂ ਛੇਵੀਂ ਵਾਰੀ ਆ ਗਿਆ।
ਆਹ ਬਾਲ ਤੁਹਾਡੇ ਆਏ?
ਆ ਲੱਗਦੇ ਤਾਂ ਹੈ ਬਈ।
ਫਰਕ ਪੈਂਦਾ ਜੀ।
ਸੋ ਤੁਸੀਂ ਦੇਖ ਰਹੇ ਹੋ ਜੀ, ਬਿਲਕੁਲ ਝਲਕ ਜਿਹੜੀ ਹੈ ਬਾਲਾਂ ਦੀ ਦਿਖਣੀ ਸ਼ੁਰੂ ਹੋ ਚੁੱਕੀ ਹੈ। ਸੋ ਕਿਸੇ ਨੂੰ ਨਾ ਪਹਿਲੇ ਗੱਲ ਕਰਦੇ ਨੇ ਕਿ ਟਾਈਮ ਵੀ ਲੱਗ ਸਕਦਾ ਹੈ, ਪਰ ਆਖਰ ਸੱਚਾਈ ਕੀ ਹੈ? ਕਿਉਂਕਿ ਚੈਨਲ ਕੋਈ ਗਾਰੰਟੀ ਨਹੀਂ ਦਿੰਦਾ। ਜਦੋਂ ਅਸੀਂ ਪਹਿਲਾਂ ਵੀ ਖਬਰਾਂ ਲਾਈਆਂ, ਅਸੀਂ ਕੋਈ ਗਾਰੰਟੀ ਨਹੀਂ ਦਿੱਤੀ ਸੀ ਕਿ ਬਾਲ ਆ ਸਕਦੇ ਨੇ ਜਾਂ ਨਹੀਂ ਆ ਸਕਦੇ, ਲੇਕਿਨ ਅੱਜ ਖਬਰਾਂ ਜਿਹੜੀਆਂ ਨੇ ਚਰਚਾ ਦੇ ਵਿੱਚ ਨੇ ਕਿ ਸੈਲੂਨ ਬੰਦ ਕਰ ਦਿੱਤਾ ਗਿਆ ਹੈ, ਤਾਲਾ ਲਗਾ ਦਿੱਤਾ ਗਿਆ ਹੈ ਔਰ ਸੰਗਰੂਰ ਦੇ ਵਿੱਚ ਕੁਝ ਕੈਂਪ ਲਗਾਇਆ ਸੀਗਾ, ਉਹਦੇ ਵਿੱਚ ਕੁਝ ਲੋਕਾਂ ਦੇ ਅੱਖਾਂ ਦੇ ਵਿੱਚ ਜਿਹੜਾ ਹੈ ਜਲਨ ਮਹਿਸੂਸ ਹੋਈ ਸੀ, ਉਹਨਾਂ ਨੂੰ ਹਸਪੀਟਲ ਲੈ ਕੇ ਗਏ। ਲੇਕਿਨ ਜਦੋਂ ਗਰਾਊਂਡ ਫਲੋਰ ਤੋਂ ਅਸੀਂ ਇਹ ਰਿਪੋਰਟਿੰਗ ਕਰ ਰਹੇ ਹਾਂ, ਸੱਚਾਈ ਜਿਹੜੀ ਹੈ ਤੁਹਾਡੇ ਸਾਹਮਣੇ ਹੈ। ਲੋਕੀ ਦੱਸ ਰਹੇ ਨੇ ਕਿ ਕੋਈ ਜਲਨ ਨਹੀਂ ਹੋਈ ਔਰ ਬਾਲ ਆਣੇ ਜਿਹੜੇ ਨੇ ਲਗਾਤਾਰ ਲੋਕਾਂ ਦੇ ਆ ਰਹੇ ਨੇ, ਸ਼ੁਰੂ ਹੋਏ ਨੇ। ਸੋ ਇੱਕ ਲੰਬੀ ਕਤਾਰ ਜਿਹੜੀ ਹੈ ਅੱਜ ਖੰਨੇ ਦੇ ਵਿੱਚ ਫੇਰ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹਫਤੇ ਦੇ ਵਿੱਚ ਦੋ ਵਾਰ ਜਿਹੜੇ ਨੇ ਇਸ ਸੈਲੂਨ ਦੇ ਉੱਪਰ ਨਿਸ਼ੁਲਕ ਜਿਹੜੀ ਹੈ ਦਵਾਈ ਲਗਾਈ ਜਾਂਦੀ ਹੈ। ਅ, ਸੋ ਹਫਤੇ 'ਚ ਤਿੰਨ ਵਾਰ, ਤਿੰਨ ਵਾਰ ਆਪਣਾ ਕਾਰੋਬਾਰ ਬੰਦ ਕਰਕੇ ਲੋਕ ਸੇਵਾ ਕਰਦੇ ਨੇ। ਬੇਸ਼ੱਕ ਇਹ ਦਵਾਈ ਜਿਹੜੀ ਹੈ, ਜੋ ਤੇਲ ਹੈ, ਉਹ ਤੇਲ ਵੇਚਦੇ ਨੇ, ਜੋ ਮਾਰਕੀਟ ਦੇ ਵਿੱਚੋਂ ਮਿਲਦਾ ਹੈ ਉਹਦਾ ਪ੍ਰਾਈਸ ਜ਼ਰੂਰ ਲੈਂਦੇ ਨੇ, ਲੇਕਿਨ ਜਿਹੜੀ ਦਵਾਈ ਸਿਰ ਤੇ ਲਗਾਈ ਜਾਂਦੀ ਹੈ ਉਹ ਬਿਲਕੁਲ ਨਿਸ਼ੁਲਕ ਹੁੰਦੀ ਹੈ। ਤੇ ਉਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਕਾਰੀਗਰ ਨੇ ਉਹ ਬਾਲ ਵੀ ਆਪ ਧੋਂਦੇ ਨੇ, ਬਿਲਕੁਲ ਫ੍ਰੀ ਧੋਂਦੇ ਨੇ। ਲੇਕਿਨ ਕਿਆ ਕਾਰਨ ਹੋਇਆ ਕਿ ਸੰਗਰੂਰ ਦੇ ਵਿੱਚ ਜੋ ਕੈਂਪ ਲੱਗਿਆ, ਦਬੀ ਆਵਾਜ਼ ਦੇ ਵਿੱਚ ਲੋਕੀ ਹੋਰ ਵੀ ਬਹੁਤ ਕੁਝ ਕਹਿ ਰਹੇ ਨੇ ਕਿ ਦਵਾਈ ਦਾ ਪਤਾ ਕਰਨ ਵਾਸਤੇ ਵੀ ਜਿਹੜਾ ਇਹ ਸਟੰਟ ਰਚਿਆ ਜਾ ਸਕਦਾ ਹੈ।
ਹਾਂਜੀ, ਹਾਂ, ਜਰਾ ਕੋ ਸੈਲੂਨ ਨੂੰ ਸੀਲ ਕਰ ਰਹੇ ਹਾਂ। ਹਾਂਜੀ ਹਾਂਜੀ ਹੈ ਬਾਅਦ ਚ ਗੱਲ ਕਰ, ਬਾ- ਬਾਅਦ ਚ ਗੱਲ ਕਰ।
ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ, ਜਿਹੜੇ ਸੀਲ ਕਰਕੇ ਗਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਰ ਕਦੋਂ ਤੱਕ ਜਿਹੜਾ ਹੈਗਾ ਇਹ ਅ, ਕਾਰਵਾਈ ਜਿਹੜੀ ਹੈਗੀ ਜਾਰੀ ਰਹੂਗੀ ਔਰ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਕਾਰਵਾਈ ਜਿਹੜੀ ਕੀਤੀ ਜਾਊਗੀ।